ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਨਿਰਮਲੇ ਸੰਤ ਹਰ ਸਿੰਘ ਜੀ ਮਹਾਰਾਜ ਬਾਬਾ ਭੋੜੇਵਾਲਾ ਮੰਦਿਰ ਕਮੇਟੀ ਅਤੇ ਸ਼ਿਵੋਹਮ ਸੇਵਾ ਮੰਡਲ ਦੇ ਚੇਅਰਮੈਨ ਅਸ਼ੋਕ ਬੇਦੀ ਅਤੇ ਸਮੂਹ ਮੈਂਬਰਾਂ ਵੱਲੋਂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਅਤੇ ਬਾਬਾ ਮੋਤੀ ਰਾਮ ਮਹਿਰਾ ਸਮੇਤ ਸਮੂਹ ਸ਼ਹੀਦ ਸਿੰਘਾਂ ਦੇ ਸ਼ਹੀਦੀ ਦਿਹਾੜੇ ਦੇ ਸਬੰਧ 'ਚ ਛੇਹਰਟਾ ਵਿਖੇ ਦੁੱਧ ਦਾ ਲੰਗਰ ਲਗਾਇਆ ਗਿਆ। ਪਰਮ ਸੰਤ ਅਦਵੈਤ ਸਰੂਪ ਸ਼੍ਰੀ ਆਰਤੀ ਦੇਵਾ ਜੀ ਮਹਾਰਾਜ ਕਰਤਾਰ ਨਗਰ ਛੇਹਰਟਾ ਵਾਲਿਆਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰ ਲੰਗਰ ਦੀ ਆਰੰਭਤਾ ਕੀਤੀ। ਇਸ ਮੌਕੇ ਛੋਟੇ ਸਾਹਿਬਜ਼ਾਦਿਆਂ ਦੀ ਫਿਲਮ ਵੀ ਦਿਖਾਈ ਗਈ ਤਾਂ ਜੋ ਬੱਚਿਆਂ ਤੇ ਨੌਜਵਾਨਾਂ ਨੂੰ ਇਤਿਹਾਸ ਦਾ ਪਤਾ ਲੱਗ ਸਕੇ। ਇਸ ਮੌਕੇ ਬੀਜੇਪੀ ਦੇ ਮੰਡਲ ਪ੍ਰਧਾਨ ਸਤੀਸ਼ ਪੁੰਜ, ਕੌਂਸਲਰ ਰਮਨ ਕੁਮਾਰ ਰੰਮੀ, ਆਮ ਆਦਮੀ ਪਾਰਟੀ ਆਗੂ ਮੁਖਵਿੰਦਰ ਸਿੰਘ ਵਿਰਦੀ ਨੇ ਉਚੇਚੇ ਤੌਰ ਤੇ ਸ਼ਿਰਕਤ ਕਰ ਲੰਗਰ ਸੇਵਾ ਵਿੱਚ ਯੋਗਦਾਨ ਪਾਇਆ। ਇਸ ਮੌਕੇ ਸੰਤ ਵਿਸ਼ਾਲ ਜੀ, ਪ੍ਰਧਾਨ ਦੀਪਕ ਬਹਿਲ, ਸੁਮਿਤ ਸ਼ਾਸਤਰੀ, ਵਿਪਨ ਸ਼ੁਕਲਾ, ਸੰਦੀਪ ਰਾਮਪਾਲ, ਦੀਪਕ ਰਾਮਪਾਲ, ਅਮਨ ਰਾਮਪਾਲ, ਸਮੀਰ ਸ਼ਰਮਾ, ਸੰਦੀਪ ਗਿੱਲ, ਕੁਲਦੀਪ ਸ਼ਰਮਾ, ਦੀਪਕ ਭਾਰਦਵਾਜ, ਅਜੇ ਸ਼ਰਮਾ ਅਤੇ ਰੋਮੀ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਗੁਰੂ ਪਿਆਰੀ ਸਾਧ ਸੰਗਤ ਜੀਓ, ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਨਿਰਮਲੇ ਸੰਤ ਹਰੀ ਸਿੰਘ ਜੀ ਮਹਾਰਾਜ की कृपा से शिवोहम मंडल सेवा के चेयरमैन श्री अशोक बेदी जी ने ने बाबा भोड़ी वाले मंदिर और प्रधान दीपक बैल जी और सभी भजन मंडली को द्वारा ये लंगर लगाया जा रहा है। जो गुरु गोबिंद सिंह जी के सपुत्र शहीद हुए थे, ये शहीदी के सभी शहीदियों को कोटि कोटि नमन करते हैं, जिन्होंने देश के लिए, राष्ट्र के लिए, सनातन धर्म को आगे बढ़ाने के लिए, तो ये आज उनकी बदौलत सत्संग कीर्तन दरबारों में, मंदिरों में, गुरुद्वारों में हो रहा है। ये उनकी ही बदौलत है। गुरु गोबिंद सिंह और नौवें पातशाह गुरु तेग बहादुर, जिन्होंने चोटी को, तिलक को, धोती को, जंजू को बचा करके ये सनातन हिंद की चादर बने। तो प्यारी साध संगत जियो, सभी को ये अपने बच्चों को सिखाना चाहिए, इतिहास बताना चाहिए कि हमारे ऋषियों मुनिया ने, संत माता ने, गुरु पीरा ने, पैगंबरा ने कितना ही बलिदान दिया है। ये उनकी बदौलत आज हम सब सत्संग कीर्तन कर रहे हैं। सभी को सेवा करनी चाहिए। तो उस, उन यही परमेश्वर से अरदास है।
ਹਾਂਜੀ ਹਾਂਜੀ ਅੱਜ ਦੇ ਪ੍ਰੋਗਰਾਮ
ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਹ ਸ਼ਹੀਦੀ ਦਿਹਾੜੇ, ਜਿੱਦਾਂ ਤੁਹਾਨੂੰ ਚਾਹੁੰਦਾ ਵੀ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਔਰ ਸਾਰੇ ਹੀ ਪੰਜਾਬ ਦੇ ਵਿੱਚ, ਸਾਰੇ ਹੀ ਸੰਸਾਰ ਦੇ ਵਿੱਚ ਜਿਹੜਾ ਆ ਉਹ ਦੁੱਧ ਦਾ ਲੰਗਰ ਜਿਹੜਾ ਆ, ਕਿਉਂਕਿ ਮੋਤੀ ਰਾਮ ਮਹਿਰਾ ਜੀ ਨੇ ਬੜੀ ਵੱਡੀ ਕੁਰਬਾਨੀ ਦਿੱਤੀ ਸੀਗੀ ਸ਼- ਸਾਹਿਬ ਛੋਟੇ ਸਾਹਿਬਜ਼ਾਦੇ ਨੂੰ ਦੁੱਧ ਪਿਆ ਕੇ। ਸੋ ਉਸੇ ਲੜੀ ਦੇ ਤਹਿਤ ਅਸੀਂ ਵੀ ਜਿਹੜਾ ਆ ਇਹ ਸਾਡੇ ਅ, ਵੱਡੇ ਵੀਰ ਅਸ਼ੋਕ ਬੇਦੀ ਜੀ ਹੁਣਾਂ ਦੇ, ਉਹਨਾਂ ਨੇ ਸਾਰੀ ਟੀਮ ਜਿਹੜੀ ਆ ਔਰ ਸਾਡੇ ਮੰਦਰ ਬਾਬਾ ਭੋੜੀ ਵਾਲਿਆਂ ਨੇ ਰਲ ਮਿਲ ਕੇ ਜਿਹੜਾ ਆ ਉਹ ਦੁੱਧ ਦਾ ਲੰਗਰ ਲਗਾਇਆ ਆ ਔਰ ਬਹੁਤ ਹੀ ਅਸੀਂ ਭਾਗਾਂ ਵਾਲੇ ਆ ਕਿ ਅਸੀਂ ਪੰਜਾਬ ਦੇ ਵਿੱਚ ਜੰਮੇ ਆ। ਸੋ ਧੰਨ ਗੁਰੂ ਸਾਹਿਬ ਜਿਨ੍ਹਾਂ ਦੀਆਂ ਜਿਹੜੀਆਂ ਕੁਰਬਾਨੀਆਂ ਸਦਕਾ ਅੱਜ ਅਸੀਂ ਜਿਹੜੇ ਆ ਉਹ ਸਾਰੇ ਰਲ ਮਿਲ ਕੇ ਰਹਿ ਰਹੇ ਜੀ।
ਅੱਜ ਸ਼ਿਵ ਓਮ ਸੇਵਾ ਮੰਡਲ ਛੇਹਰਟਾ ਵੱਲੋਂ, ਬਾਬਾ ਭੋੜੀ ਵਾਲੇ ਮੰਦਿਰ ਵੱਲੋਂ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਦੁੱਧ ਦਾ ਲੰਗਰ ਲਗਾਇਆ ਗਿਆ, ਜੋ ਕਿ ਪਿਛਲੇ ਸਾਲ ਵੀ ਲਗਾਇਆ ਤੇ ਅੱਗੇ ਵੀ ਇਸੇ ਤਰ੍ਹਾਂ ਉਹਨਾਂ ਦੀ ਯਾਦ ਕੇ ਉਹਨਾਂ ਨੂੰ ਸਮਰਪਣ। ਅਸੀਂ ਸਾਰੇ ਛੇਹਰਟੇ ਵਾਸੀ ਸੁੱਖ ਕਾਮਨਾ ਮੰਗਦੇ ਉਹਨਾਂ ਦੀ ਵੀ ਸਾਰੇ ਛੇਹਰਟੇ ਨੂੰ ਤੰਦਰੁਸਤੀ ਮਿਲੇ, ਸਾਰੇ ਸ਼ਹਿਰ ਨੂੰ ਤੰਦਰੁਸਤੀ ਮਿਲੇ। ਉਹਨਾਂ ਦੀ ਅਸੀਂ ਇਹੋ ਬੇਨਤੀ ਕਰਦੇ ਮਹਾਰਾਜ ਅੱਗੇ ਵੀ ਇਹ ਸਾਰਾ ਹੀ ਲੋਕਾਂ ਨੂੰ ਵੱਧ ਚੜ੍ਹ ਕੇ ਅੱਗੇ ਆਉਣ ਤੇ ਇਸ ਤਰ੍ਹਾਂ ਹੀ ਲੋਕਾਂ ਦੀ ਸੇਵਾ ਕਰਦੇ ਰਹਿਣ।